आप देख रहे हो Daily Public Live।
ਜ਼ਿਲ੍ਹਾ ਪਠਾਨਕੋਟ ਦੇ ਭਾਰਤੀ ਜਨਤਾ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਸੁਰੇਸ਼ ਸ਼ਰਮਾ ਨੂੰ ਪੁਲਿਸ ਵੱਲੋਂ ਉਹਨਾਂ ਦੇ ਘਰ ਪਠਾਨਕੋਟ ਵਿੱਚ ਨਜ਼ਰਬੰਦ ਕਰ ਦਿੱਤਾ ਗਿਆ। ਸੁਰੇਸ਼ ਸ਼ਰਮਾ ਨੇ ਦੱਸਿਆ ਕਿ ਉਹਨਾਂ ਦੀ ਪਾਰਟੀ ਵੱਲੋਂ ਹਲਕਾ ਭੋਆ ਵਿੱਚ ਕੇਂਦਰ ਸਰਕਾਰ ਵੱਲੋਂ ਦਿੱਤੀਆਂ ਜਾ ਰਹੀਆਂ ਸੁਵਿਧਾ ਸੰਬੰਧੀ ਇੱਕ ਕੈਂਪ ਲਗਾਇਆ ਜਾ ਰਿਹਾ ਸੀ, ਜਿਸ ਵਿੱਚ ਆਯੁਸ਼ਮਾਨ ਕਾਰਡ, ਆਧਾਰ ਕਾਰਡ ਅਤੇ ਹੋਰ ਕੇਂਦਰ ਦੀਆਂ ਸਕੀਮਾਂ ਬਾਰੇ ਜਾਣਕਾਰੀ ਦੇਣੀ ਸੀ, ਪਰ ਪੰਜਾਬ ਦੀ ਆਮ ਆਦਮੀ ਪਾਰਟੀ ਨੂੰ ਇਹ ਸਭ ਗਵਾਰਾ ਨਹੀਂ ਹੈ, ਜਿਸ ਦੇ ਚਲਦੇ ਉਹਨਾਂ ਨੇ ਕੈਂਪ ਨੂੰ ਰੋਕਣ ਲਈ ਅਤੇ ਕੇਂਦਰ ਦੀਆਂ ਨੀਤੀਆਂ ਸਰਕਾਰ ਤੱਕ ਨਾ ਪਹੁੰਚਣ, ਜਿਸ ਦੇ ਚਲਦੇ ਭਾਜਪਾ ਨੇਤਾ ਨੂੰ ਪੁਲਿਸ ਬਲ ਦਾ ਪ੍ਰਯੋਗ ਕਰਕੇ ਉਹਨਾਂ ਦੇ ਘਰ ਵਿੱਚ ਨਜ਼ਰਬੰਦ ਕੀਤਾ ਜਾ ਰਿਹਾ ਹੈ। ਉਹਨਾਂ ਦੱਸਿਆ ਕਿ ਜੇਕਰ ਆਮ ਆਦਮੀ ਪਾਰਟੀ ਆਪਣੀ ਸਰਕਾਰ ਦੀਆਂ ਸੁਵਿਧਾ ਬਾਰੇ ਜਾਣਕਾਰੀ ਦੇ ਸਕਦੀ ਹੈ ਤਾਂ ਭਾਜਪਾ ਵਰਕਰ ਭਾਜਪਾ ਦੀ ਕੇਂਦਰ ਸਰਕਾਰ ਦੀਆਂ ਨੀਤੀਆਂ ਕਿਉਂ ਨਹੀਂ ਦੱਸ ਸਕਦੇ। ਉਹਨਾਂ ਦੱਸਿਆ ਕਿ ਅਸੀਂ ਲੋਕਾਂ ਨੂੰ ਸੁਵਿਧਾਵਾਂ ਦੇਣ ਲਈ ਕੈਂਪ ਲਗਾ ਰਹੇ ਹਾਂ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਲੋਕਾਂ ਨੂੰ ਸੁਵਿਧਾ ਦੇਣ ਤੋਂ ਰੋਕ ਰਹੀ ਹੈ। ਉਹਨਾਂ ਦੱਸਿਆ ਕਿ ਭਾਜਪਾ ਦੇ ਵਰਕਰ ਆਮ ਆਦਮੀ ਪਾਰਟੀ ਦੀ ਇਨ੍ਹਾਂ ਹਰਕਤਾਂ ਤੋਂ ਡਰਨ ਵਾਲੇ ਨਹੀਂ ਹਨ ਅਤੇ ਉਹ ਕੇਂਦਰ ਅਤੇ ਭਾਜਪਾ ਦੀਆਂ ਨੀਤੀਆਂ ਲੋਕਾਂ ਦੇ ਘਰ ਘਰ ਪਹੁੰਚਾ ਕੇ ਰਹਿਣਗੇ। ਇਸ ਮੌਕੇ ਤੇ ਭਾਜਪਾ ਵਰਕਰਾਂ ਵੱਲੋਂ ਆਮ ਆਦਮੀ ਪਾਰਟੀ ਦੀ ਪੰਜਾਬ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕਰਕੇ ਰੋਸ ਪ੍ਰਦਰਸ਼ਨ ਕੀਤਾ ਗਿਆ।
भारतीय जनता पार्टी जिंदाबाद। भारत माता की जय। भारत माता की जय। ਲੋਕਾਂ ਦੇ ਹੱਕ ਮਾਰਨ ਵਾਲੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਲੋਕਾਂ ਦੇ ਹੱਕ ਮਾਰਨ ਵਾਲੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੰਜਾਬ।
ਬੜੀ ਦੁੱਖ ਦੀ ਗੱਲ ਹੈ ਕਿ ਭਾਰਤੀ ਜਨਤਾ ਪਾਰਟੀ ਦੁਆਰਾ ਕੇਂਦਰ ਸਰਕਾਰ ਦੀ ਯੋਜਨਾਵਾਂ ਦੇ ਲਾਭ ਲੋਕਾਂ ਤੱਕ ਪੁੱਜੇ, ਉਹਦੇ ਲਈ ਪੂਰੇ ਪੰਜਾਬ ਦੇ ਪਿੰਡ-ਪਿੰਡ ਜਾ ਕੇ ਗਰੀਬ ਪਰਿਵਾਰਾਂ ਨੂੰ, ਜਿਹੜੇ ਅਨਪੜ੍ਹ ਲੋਕ ਨੇ, ਜਿਹੜੇ ਆਪਣੇ ਮੋਬਾਈਲਾਂ ਤੇ ਅਪਲੋਡ ਫਾਰਮ ਨਹੀਂ ਕਰ ਸਕਦੇ, ਉਹਨਾਂ ਦੀ ਬਿਹਤਰੀ ਲਈ, ਉਹਨਾਂ ਨੂੰ ਸੁਵਿਧਾ ਦੇਣ ਲਈ ਕੇਂਦਰ ਸਰਕਾਰ ਦੀਆਂ ਯੋਜਨਾਵਾਂ ਨੂੰ ਉਹਨਾਂ ਦੇ ਪਿੰਡਾਂ ਵਿੱਚ ਜਾ ਕੇ ਕੈਂਪ ਦੇ ਮਾਧਿਅਮ ਦੇ ਨਾਲ ਉਹਨਾਂ ਦਾ ਕਾਰਜ ਕਰ ਰਹੇ ਸੀ। ਔਰ ਪਿਛਲੇ ਦਿਨੋਂ ਇੱਕ ਬਿਆਨ ਸਿਸੋਦੀਆ ਜੀ ਦਾ ਇੱਕ ਆਇਆ ਕਿ ਪੰਜਾਬ ਦੇ ਵਿੱਚ ਅਸੀਂ ਅਰਾਜਕਤਾ ਦਾ ਮਾਹੌਲ ਖੜ੍ਹਾ ਕਰਾਂਗੇ, ਪੰਜਾਬ ਦੇ ਵਿੱਚ ਅਸੀਂ ਸਾਮ, ਦਾਮ, ਦੰਡ, ਭੇਦ, ਝਗੜਾ, ਲੜਾਈ, ਪਰਚੇ ਪੁਰਚੇ, ਇਹੋ ਜਿਹੀਆਂ ਖਤਰਨਾਕ ਗੱਲਾਂ ਕਰਕੇ ਪੰਜਾਬ ਨੂੰ ਜਿੱਤਣ ਦੀਆਂ ਜਿਹੜੀਆਂ ਕੋਸ਼ਿਸ਼ਾਂ ਕਰ ਰਹੇ ਨੇ, ਉਹ ਪੂਰੀਆਂ ਨਹੀਂ ਹੋਣੀਆਂ। ਔਰ ਤੀਸਰੀ ਗੱਲ, ਇੱਕ ਵਾਰ ਫਿਰ ਤੋਂ ਮੈਨੂੰ ਐਮਰਜੈਂਸੀ ਦਾ ਅਹਿਸਾਸ ਹੋ ਗਿਆ। ਅਸੀਂ ਅੱਜ ਇੱਕ ਕੈਂਪ ਲਗਾਉਣ ਭਰਿਆਲਾੜੀ ਜਾ ਰਹੇ ਸੀ। ਜਦੋਂ ਹੀ ਮੈਂ ਘਰੋਂ ਬਾਹਰ ਨਿਕਲਣ ਲੱਗਾ, ਮੇਰੇ ਡਿਵੀਜ਼ਨ ਨੰਬਰ ਇੱਕ ਦੇ ਐਸਐਚਓ ਨੇ ਆ ਕੇ ਮੈਨੂੰ ਇੱਥੇ ਹਾਊਸ ਅਰੈਸਟ ਕਰ ਲਿਆ। ਬੜੀ ਦੁੱਖਭਾਗਾ ਗੱਲ ਹੈ ਕਿ ਅਸੀਂ ਤਾਂ ਜਨਤਾ ਦੀ ਸੇਵਾ ਲਈ ਜਾ ਰਹੇ ਹਾਂ, ਅਸੀਂ ਉੱਥੇ ਕੈਂਪ ਲਗਾ ਰਹੇ ਹਾਂ ਉਹਨਾਂ ਨੂੰ ਆਯੁਸ਼ਮਾਨ ਦਾ ਕਾਰਡ ਬਣਾਉਣ ਲਈ। ਅਸੀਂ ਜਨਤਾ ਦੇ ਲਈ ਉਹਨਾਂ ਦਾ ਲੇਬਰ ਕਾਰਡ ਬਣਾਉਣ ਲਈ, ਕਿਸੇ ਦਾ ਆਧਾਰ ਕਾਰਡ ਕੇ ਵਾਈ ਸੀ ਨਾਲ ਨਹੀਂ ਜੁੜਿਆ ਉਹ ਕਰਨ ਲਈ, ਔਰ ਕਿਸੇ ਦਾ ਮਕਾਨ ਟੁੱਟ ਗਿਆ, ਆਵਾਸ ਯੋਜਨਾ ਨਾਲ ਉਹਨੂੰ ਪੈਸੇ ਮਿਲ ਜਾਣ ਉਸ ਲਈ, ਵਿਸ਼ਵਕਰਮਾ ਯੋਜਨਾ ਦੇ ਤਹਿਤ ਕਿਸੇ ਲੇਬਰ ਨੂੰ ਉਹਦੀ ਟੂਲ ਕਿੱਟ ਮਿਲ ਜਾਏ ਉਹਦੇ ਲਈ ਅਸੀਂ ਇਹ ਕੈਂਪ ਲਗਾ ਰਹੇ ਹਾਂ, ਜਨਤਾ ਦੀ ਸੇਵਾ ਲਈ ਕੈਂਪ ਲਗਾ ਰਹੇ ਹਾਂ। ਕਿਆ ਇਹ ਗੁਨਾਹ ਹੈ? ਜੇ ਇਹ ਗੁਨਾਹ ਹੈ ਤਾਂ ਉਹ ਗੁਨਾਹ ਆਪ ਦੀ ਸਰਕਾਰ ਦੇ ਅੰਦਰ ਹੈ, ਉਹ ਗੁਨਾਹ ਆਪ ਦੀ ਸਰਕਾਰ ਕਰ ਰਹੀ ਹੈ। ਔਰ ਇੱਕ ਵਾਰ ਫਿਰ ਤੋਂ ਮੈਂ ਕੜੀ ਸ਼ਬਦਾਂ 'ਚ ਆਮ ਆਦਮੀ ਪਟ- ਪਾਰਟੀ ਦੀ ਸਰਕਾਰ ਦੀ ਨਿੰਦਾ ਕਰਦਾ ਹਾਂ ਕਿ ਜਿਹੜੀਆਂ ਇਹੋ ਜਿਹੀਆਂ ਹਰਕਤਾਂ ਜਿਹੜੀਆਂ ਉਹ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਨੂੰ ਨਹੀਂ ਰੋਕ ਪਾਉਣਗੀਆਂ। ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਜਨਤਾ ਦੀ ਸੇਵਾ ਲਈ ਦਿਨ ਰਾਤ ਲੱਗੇ ਰਹਿਣਗੇ। ਅੱਜ ਤੁਸੀਂ ਕੈਂਪ ਬੰਦ ਕਰਵਾ ਸਕਦੇ ਹੋ, ਪਰ ਕੱਲ੍ਹ ਨੂੰ ਫਿਰ ਇਹ ਕੈਂਪ ਲੱਗਣਗੇ, ਉਹ ਲਗਾਤਾਰ ਕੈਂਪ ਲੱਗਣਗੇ, ਕਿਉਂਕਿ ਭਾਰਤੀ ਜਨਤਾ ਪਾਰਟੀ ਦਾ ਪ੍ਰਣ ਇੱਕੋ ਹੀ ਹੈ ਕਿ ਸੇਵਾ। ਭਾਰਤੀ ਜਨਤਾ ਪਾਰਟੀ ਦੀ ਵਿਚਾਰਧਾਰਾ ਇੱਕੋ ਹੈ ਕਿ ਜਨਤਾ ਦੀ ਸੇਵਾ, ਔਰ ਇਹੀ ਸੇਵਾ ਨਰਿੰਦਰ ਭਾਈ ਮੋਦੀ ਜੀ ਕਰ ਰਹੇ ਹੈ ਔਰ ਉਹੀ ਸੇਵਾ ਜਿਹੜੀ ਹੈ ਭਾਰਤੀ ਜਨਤਾ ਪਾਰਟੀ ਇੱਕ ਇੱਕ ਕਾਰਜਕਰਤਾ ਕਰ ਰਿਹਾ ਹੈ।